ਸੁਨਿਆਰੇ ਦੀ ਦੁਕਾਨ ਤੋਂ ਪਿਸਤੌਲ ਦੀ ਲੁੱਟ। ਦੁਕਾਨ ਅੰਦਰ ਆਏ ਲੁਟੇਰੇ ਪਿਸਤੌਲ ਲੁੱਟ ਕੇ ਹੋਏ ਫਰਾਰ। ਪੁਲਿਸ ਨੂੰ ਡਰ ਕਿ ਦੇ ਸਕਦੇ ਨੇ ਵੱਡੀ ਘਟਨਾ ਨੂੰ ਅੰਜਾਮ। ਅੰਮ੍ਰਿਤਸਰ ਵਿੱਚ ਲੁੱਟ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅੰਮ੍ਰਿਤਸਰ ਦੇ ਪੌਸ਼ ਏਰੀਆ ਗ੍ਰੀਨ ਫੀਲਡ ਵਿੱਚ ਦਿਨ ਦਹਾੜੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਲੁਟੇਰਿਆਂ ਨੇ ਲੁੱਟ ਲਿਆ। ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਇਸ ਦੁਕਾਨ ਨੂੰ, ਪਰ ਇਸ ਦੇ ਵਿੱਚੋਂ ਸੋਨੇ ਦੀ ਕੋਈ ਚੀਜ਼ ਨਹੀਂ ਲੁੱਟੀ ਗਈ, ਬਲਕਿ ਲੁੱਟੀ ਗਈ ਹੈ ਦੁਕਾਨਦਾਰ ਦੀ ਪਿਸਤੌਲ। ਦੁਕਾਨਦਾਰ ਦੇ ਮੁਤਾਬਕ ਉਹ ਦੁਪਹਿਰ ਦੇ ਸਮੇਂ ਆਪਣੀ ਦੁਕਾਨ ਦੇ ਵਿੱਚ ਬੈਠਿਆ ਹੋਇਆ ਸੀ, ਜਦੋਂ ਦੋ ਜਵਾਨ ਉਹਨਾਂ ਦੀ ਦੁਕਾਨ ਉੱਤੇ ਆਏ ਅਤੇ ਚਾਂਦੀ ਦੇ ਗਹਿਣੇ ਬਣਾਉਣ ਦੀ ਗੱਲ ਕਹੀ, ਜਿਸ ਉੱਤੇ ਦੁਕਾਨਦਾਰ ਨੇ ਕਿਹਾ ਕਿ ਤੁਹਾਨੂੰ ਦੋ ਦਿਨ ਬਾਅਦ ਆਰਡਰ ਦੇ ਦਿੱਤਾ ਜਾਵੇਗਾ। ਜਿਸ ਤੋਂ ਬਾਅਦ ਇਹਨਾਂ ਨੌਜਵਾਨਾਂ ਨੇ ਉਸਦੇ ਗੱਲੇ ਦੇ ਵਿੱਚ ਰਿਵਾਲਵਰ ਕੱਢਿਆ ਅਤੇ ਲੈ ਕੇ ਫਰਾਰ ਹੋ ਗਏ। ਜ਼ਿਕਰਯੋਗ ਹੈ ਕਿ ਸੁਨਿਆਰੇ ਦੀ ਦੁਕਾਨ ਤੋਂ ਸਿਰਫ ਰਿਵਾਲਵਰ ਦੀ ਹੀ ਲੁੱਟ ਕੀਤੀ ਗਈ ਹੈ, ਜਦੋਂ ਕਿ ਗਹਿਣੇ ਵੀ ਉਸੇ ਕਾਊਂਟਰ ਦੇ ਵਿੱਚ ਮੌਜੂਦ ਸੀ, ਪਰ ਉਹਨਾਂ ਨੂੰ ਛੇੜਿਆ ਤੱਕ ਨਹੀਂ ਗਿਆ। ਨੌਜਵਾਨਾਂ ਨੇ ਕਿਵੇਂ ਦਿੱਤਾ ਪੂਰੀ ਲੁੱਟ ਨੂੰ ਅੰਜਾਮ, ਦੁਕਾਨਦਾਰ ਤੋਂ ਹੀ ਸੁਣੋ।
ਮੈਂ ਜਨਾਬ ਬੈਠਾ, ਮੇਰੇ ਕੋਲ ਕਸਟਮਰ ਬਣ ਕੇ ਆਏ। ਹਿ- ਹਿੰਦੀ ਦਾ ਚੈਨਲ ਆ, ਪੰਜਾਬੀ ਦਾ?
ਬੋਲੀ ਜੀ।
ਸਰ, ਉਹ ਕਸਟਮਰ ਬਣ ਕੇ ਆਇਆ ਕਿ ਮੈਨੂੰ ਚਾ- ਇੱਕ ਸੁੱਚੇ ਮੋਤੀ ਦਾ, ਚਾਂਦੀ ਦਾ ਚੰਦਰਮਾ ਚਾਹੀਦਾ।
ਹੂੰ।
ਮੈਂ ਕਿਹਾ ਵੀ ਅੱਜ ਨਹੀਂ, ਸੋਮਵਾਰ ਮਿਲੇਗਾ।
ਹੂੰ।
ਮੈਨੂੰ ਆਪਣਾ ਨਾਮ ਪਤਾ ਲਿਖਾ ਦੇ। ਮੈਂ ਨਾਮ ਪਤਾ ਲਿਖਣਾ ਸ਼ੁਰੂ ਕਰਤਾ। ਜਦੋਂ ਲਿਖ ਲਿਆ ਅੱਧਾ ਕੁ ਨਾਮ, ਤੇ ਨਾਲ ਹੀ ਕਹਿੰਦਾ, ਉਹ ਤੁਹਾਡੇ ਕੋਲ ਜਿਹੜਾ ਪੱਖਾ ਪਿਆ ਮੈਂ ਲੈਣਾ, ਤੇ ਮੇਰੀ ਕੁਰਸੀ ਘੁੰਮਦੀ ਹੈ।
ਹੂੰ।
ਮੈਂ ਆਉਂ ਘੁੰਮਿਆ ਤੇ ਉਹ ਪੱਖਾ, ਮੈਂ ਕਹਿੰਦਾ, ਪੁੱਤਰ ਤੂੰ ਪ- ਜੇ ਮੇਰੇ ਮਹੱਲੇ 'ਚ ਰਹਿਣਾ ਤੇ ਲੈ ਪੱਖੇ, ਇੱਕੀ ਸੌ ਦਾ ਪੱਖਾ ਹੀ ਲੈ।
ਹੂੰ। ਹੂੰ।
ਸਰ, ਇੰਨੇ 'ਚ ਹੀ ਉਹ ਦੋ, ਇੱਕ ਮੁੰਡਾ ਸੀ, ਉਹਨੇ ਕੁਛ ਹਰਕਤ ਕੀਤੀ ਜਿਹਦੇ ਨਾਲ ਮੇਰਾ ਧਰਮ ਕੰਡਾ ਬਾਂਹ 'ਚ ਫਸਿਆ, ਗੁੜ ਗੁੜ ਹੋਈ, ਤੇ ਮੈਂ ਕਿਹਾ, ਓਏ ਕੀ ਕੀਤਾ ਈ?
ਹੂੰ। ਹੂੰ। ਹੂੰ।
ਤੇ ਕਹਿੰਦਾ, ਚਲੋ ਜੀ। ਤੇ ਉਹ ਆਉਂ ਨਿਕਲੇ ਨੇ ਫਾਸਟ, ਐਡੀ ਕੁ ਤੇਜ਼, ਤੇ ਮੈਂ ਆਪਣਾ ਖਾਨਾ ਵੇਖਿਆ, ਮੈਂ ਕਿਹਾ, ਲੁੱਟਿਆ ਗਿਆ ਤੂੰ, ਤੇਰੀ ਰਿਵਾਲਵਰ ਗਾਇਬ, ਮੇਰੀ ਰਿਵਾਲਵਰ ਗਾਇਬ।
ਹੂੰ। ਹੂੰ।
ਮੈਂ ਸਿੱਧਾ ਹੀ ਜਨਾਬ ਚੌਂਕ ਤੱਕ, ਹਲਕੇ ਹਲਕੇ ਕਦਮਾਂ ਨਾਲ, ਬਜ਼ੁਰਗ ਹੈ ਚੁਹੱਤਰ ਈਅਰ ਦਾ, ਮੈਂ ਪਹੁੰਚਿਆ ਚੌਂਕ ਵਿੱਚ, ਥ੍ਰੀ ਵੀਲਰ ਕੀਤਾ, ਮੈਂ ਚੌਂਕੀ ਗਿਆ, ਅਮਰ ਜੀ ਨੂੰ, ਇੰਚਾਰਜ ਸਾਹਿਬ ਨੂੰ ਸਾਰੀ ਰਿਪੋਰਟ ਦੇ ਕੇ ਆਇਆ, ਤੇ ਹੁਣ ਪੁਲਿਸ।
ਹੂੰ। ਹੂੰ। ਸੀਸੀਟੀਵੀ ਕੈਮਰੇ ਲੱਗੇ ਤੁਹਾਡੇ ਜੀ?
ਸੀਬੀਟੀ ਕੈਮਰੇ ਲੱਗੇ ਨੇ, ਪਰ ਉਹਨਾਂ ਦਾ ਡਿਸਕ, ਕੀ ਕਹਿੰਦੇ ਨੇ ਉਹਨੂੰ, ਡੀਵੀਆਰ ਜਿਹੜਾ ਸੀ, ਉਹ ਦੋ ਮਹੀਨਿਆਂ ਤੋਂ ਖਰਾਬ ਸੀ। ਮੈਂ ਨਵਾਂ ਲਿਆਉਣ ਨੂੰ ਫਿਰਦਾ।
ਪਰ ਇੱਕ ਚੀਜ਼ ਹੋਰ ਹੈ, ਕੋਈ ਤੁਹਾਡੀ ਜਾਣ ਪਛਾਣ ਦੇ ਬੰਦੇ ਸੀ ਉਹ?
ਪਰ ਸਾਹਮਣੇ ਕੈਮਰੇ ਵਾਲਿਆਂ ਨੇ ਉਹ ਰਿਪੋਰਟ ਆ ਗਈ ਹੈ। ਨਹੀਂ ਸਰ, ਕੋਈ ਜਾਣ ਪਛਾਣ ਨਹੀਂ।
ਕੋਈ ਉਹਨਾਂ ਕੋਲ ਰਿਵੋਲਵਰ ਹੈਗਾ ਸੀ?
ਨਹੀਂ ਸਰ, ਮੈਂ ਨਹੀਂ ਕੁਝ ਦੇਖਿਆ। ਮੇਰੇ ਕੋਲ ਤਾਂ ਗਾਹਕ ਬਣ ਕੇ ਖਲੋਤੇ ਰਹਿੰਦੇ ਸੀ। ਮੈਂ ਕਿਹਾ, ਬੈਠੋ ਜੀ।
ਕੋਈ ਨਕਦੀ ਵਗੈਰਾ ਵੀ ਖੜਾ ਕੋਈ?
ਫਿਰ ਨਹੀਂ ਸਰ, ਨਹੀਂ ਸਰ।
ਕੱਲਾ ਪਿਸਤੌਲ ਸੀ?
ਕੱਲਾ ਹੀ ਪਿਸਤੌਲ ਹੀ ਖਿੱਚ ਕੇ ਲੈ ਗਏ।
ਸੋਨੇ ਚਾਂਦੀ ਦੀ ਉਹਨਾਂ ਨੇ ਕਿਹਾ ਨਹੀਂ ਕਿ ਅਹ, ਕੋਈ ਚੀਜ਼?
ਨਾ ਨਾ, ਚਾਂਦੀ ਦਾ ਪੈਂਡਲ ਬਣਾਉਣਾ ਹੈ, ਚ- ਇਹ ਮੋਤੀਆਂ, ਸੁੱਚੇ ਮੋਤੀ ਦਾ। ਮੈਂ ਕਿਹਾ ਇੱਕ ਹਜ਼ਾਰ
ਪੁਲਿਸ ਆਈ ਹੈ, ਕੀ ਕੀ ਕਿਹਾ ਗਿਆ ਤੁਹਾਡੇ ਵੱਲੋਂ?
ਹਾਂਜੀ?
ਪੁਲਿਸ ਆਈ ਹੈ, ਕੰਪਲੇਂਟ ਕੀਤੀ ਗਈ?
ਪੁਲਿਸ ਆਈ, ਮੇਰੇ ਪੁਲਿਸ ਸਹਿਯੋਗ ਦਿੰਦੀ ਪਈ ਹੈ।
ਪਰ ਇੱਕ ਚੀਜ਼ ਹੋਰ ਹੈਗੀ, ਰੋਡ ਦੇ ਉੱਪਰ ਤੁਹਾਡੀ ਦੁਕਾਨ ਹੈ, ਇਦਾਂ ਸ਼ਰੇਆਮ ਜਿਹੜੀਆਂ ਕਿ ਲੁੱਟਾਂ ਖੋਹਾਂ ਹੋਰ ਵੱਧ ਰਹੀਆਂ।
ਲੁੱਟ ਖੋਹ ਨਹੀਂ ਨਾ ਹੋਈ।
ਹੂੰ।
ਇਹ ਮੇਰੇ ਨਾਲ ਜਦੋਂ ਮੇਰੀ ਪਿੱਠ ਘੁਮਾਤੀ ਕਿ ਪੱਖਾ ਕਿੰਨੇ ਦਾ ਹੈ, ਮੈਨੂੰ ਘੁਮਾ ਕੇ ਤੇ ਜਦੋਂ ਮੈਨੂੰ ਧਰਮ ਕੰਡੇ ਦੀ ਉਹਦੀ ਉਹਦੀ ਬਾਂਹ ਫਸੀ ਨਾ, ਤੇ ਮੈਂ ਕਿਹਾ ਓਏ ਇਹ ਕੀ ਕੀਤਾ ਈ?
ਹੂੰ।
ਮੈਂ ਗੱਜਿਆ ਤੇ ਉਹਨੂੰ ਕਹਿੰਦਾ ਚਲੋ ਜੀ। ਤੇ ਮੈਂ ਕਿਹਾ ਤੂੰ ਲੁੱਟਿਆ ਗਿਆ ਈ, ਇੱਕ ਧਰਮ ਕੰਡਾ ਹਿੱਲਿਆ ਕਿਉਂ? ਲਾਇਸੈਂਸੀ ਪਿਸਤੌਲ। ਮੈਂ ਕਿਹਾ ਲੁੱਟਿਆ ਗਿਆ। ਮੈਂ ਖਾਨੇ 'ਚ ਮੈਂ ਹਮੇਸ਼ਾ ਹੀ ਆਪਣੀ ਰਿਵਾਲਵਰ ਨੂੰ ਪੂਜਦਾ, ਦੇਖਦਾ, ਦਿਹਾੜੀ 'ਚ ਜਿੰਨੀ ਵਾਰੀ ਖੋਲਦਾ ਮੈਂ ਆਪਣੀ ਰਿਵਾਲਵਰ ਚੈੱਕ ਕਰਦਾ।
ਕੀ ਕੀ ਮੰਗ ਕੀ ਕਰਦੇ ਹੋ?
ਉਸ ਵੇਲੇ ਨਜ਼ਰ ਨਹੀਂ ਆਈ ਉਸ, ਮੈਂ ਉੱਠ ਭੱਜਾ ਥਾਣੇ।
ਤੁਹਾਨੂੰ ਦੱਸ ਦਈਏ ਕਿ ਦੁਕਾਨਦਾਰ ਦਾ ਕਹਿਣਾ ਹੈ ਕਿ ਪਹਿਲਾਂ ਵੀ ਦੋ ਵਾਰ ਉਸ ਦੀ ਦੁਕਾਨ ਦੇ ਉੱਤੇ ਲੁੱਟ ਹੋ ਚੁੱਕੀ ਹੈ। ਇਹ ਤੀਸਰੀ ਵਾਰ ਹੈ ਜਦੋਂ ਇਸ ਤਰ੍ਹਾਂ ਉਸ ਦੀ ਦੁਕਾਨ ਦੇ ਵਿੱਚ ਚੋਰੀ ਕੀਤੀ ਗਈ ਹੈ। ਫਿਲਹਾਲ ਦੂਸਰੀਆਂ ਦੋ ਲੁੱਟਾਂ ਦੇ ਮਾਮਲੇ ਵਿੱਚ ਵੀ ਪੁਲਿਸ ਵੱਲੋਂ ਕੋਈ ਖਾਸ ਕਾਰਵਾਈ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਦੁਕਾਨਦਾਰ ਵੱਲੋਂ ਵਿਰੋਧ ਜਤਾਇਆ ਗਿਆ ਹੈ। ਦੁਕਾਨਦਾਰ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਤਾਂ ਕੀਤੀ ਹੀ ਗਈ ਹੈ, ਪਰ ਇਸ ਦੇ ਨਾਲ ਹੀ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ ਮੰਗ ਵੀ ਕੀਤੀ ਗਈ ਹੈ।
ਆਪਣੇ ਸਾਡੇ ਚੌਂਕੀ ਪਹੁੰਚਦੇ ਨੇ ਤੇ ਪੁਲਿਸ ਨੂੰ ਇਤਲਾਹ ਦਿੰਦੇ ਨੇ। ਅਸੀਂ ਮੌਕੇ ਤੇ ਆ ਕੇ ਮੌਕੇ ਤੇ ਜਾਇਜ਼ਾ ਲੈਣ ਆਏ ਹਾਂ। ਬਾਕੀ ਜੋ ਵੀ ਇਨਵੈਸਟੀਗੇਸ਼ਨ ਬੇਸਿਸ ਤੇ ਤੇ ਇਹਨਾਂ ਦੇ ਬਿਆਨ ਦੇ ਬੇਸਿਸ ਤੇ ਜੋ ਵੀ ਇਹਨਾਂ ਦਾ ਬਿਆਨ ਆਊਗਾ, ਉਸ ਦੇ ਬੇਸਿਸ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਪਹਿਲਾਂ ਪਹਿਲਾਂ ਵੀ ਕਹਿੰਦੇ ਕਿ ਇਹਨਾਂ ਨੇ ਕਈਆਂ ਨੇ ਲੁੱਟੀ, ਦੋ ਵਾਰੀ ਪਹਿਲਾਂ ਵੀ ਹੋਈ।
ਕਹਿੰਦੇ ਬੜੀ ਵਾਰੀ ਲੁੱਟ ਹੋ ਚੁੱਕੀ ਇੱਥੇ।
ਕੋਈ ਦੋ ਹਜ਼ਾਰ ਦਸ ਦੀ, ਦੋ ਹਜ਼ਾਰ ਸੋਲਾਂ ਦੀ ਕੋਈ ਪੁਰਾਣੀ ਪੁਰਾਣੀ ਘਟਨਾ ਵੀ ਦੱਸਦੇ ਨੇ ਕਿ ਇੱਥੇ ਪਹਿਲਾਂ ਵੀ ਕੋਈ ਵਾਰਦਾਤ ਹੋਈ ਸੀ ਇਹਨਾਂ ਦੇ ਨਾਲ।
ਹੂੰ
ਉਹ ਮੇਰੇ ਵੈਸੇ ਨੌਲੇਜ ਨਹੀਂ ਹੈ, ਉਹ ਵੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਉਹ ਚੀਜ਼ ਨੂੰ ਵੀ ਸਾਹਮਣੇ ਲੈ ਕੇ ਆਵਾਂਗੇ।
ਸਰ, ਕੋਈ ਸੀਸੀਟੀਵੀ ਆਈ ਸਾਹਮਣੇ ਕੋਈ?
ਹਾਂਜੀ, ਮੌਕੇ ਤੋਂ ਅਸੀਂ ਆ- ਆਸ-ਪਾਸ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਿਸ ਤੋਂ ਸਾਨੂੰ ਕਾਫੀ ਚੀਜ਼ਾਂ ਕਲੀਅਰ ਹੋ ਗਈਆਂ, ਕਿੰਨੇ ਬੰਦੇ ਸੀ, ਕਿਹੜੇ ਵਹੀਕਲ ਤੇ ਆਏ ਨੇ।
ਸਰ, ਗੱਡੀ ਦਾ ਆਈ ਜਾਂ ਕਿੱਦਾਂ?
ਇਹ ਐਕਟਿਵਾ ਤੇ ਆਏ ਨੇ ਜੀ, ਤੇ ਉਸ ਤੋਂ ਅੱਗੇ ਅਸੀਂ ਸੀਸੀਟੀਵੀ ਫੁਟੇਜ, ਬਾਕੀ ਟੈਕਨੀਕਲ ਐਵੀਡੈਂਸ ਦੇ ਬੇਸਿਸ ਤੇ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਤੇ ਜੋ ਵੀ ਸਾਹਮਣੇ ਆਏਗਾ ਤੁਹਾਨੂੰ ਦੱਸਾਂਗੇ।
ਪਛਾਣ ਹੋ ਸਕੀ ਉਹਨਾਂ ਦੀ ਜਾਂ ਕਵਰ ਕੀਤੇ ਸੀ?
ਹਜੇ ਤੱਕ ਅਣਪਛਾਤੇ ਨੇ ਜੀ। ਹਾਂ, ਦੇਖੋ ਅੱਗੇ ਹਜੇ ਅ, ਅਗਰ ਪਛਾਣ ਹੋਈ ਤਾਂ।
ਪਰ ਇੱਥੇ ਇੱਥੇ ਦੁਕਾਨ ਨੂੰ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਜੀ ਪਹਿਲਾਂ ਵੀ?
ਇਹ ਇਹੀ ਦੁਕਾਨ ਨੂੰ ਲੁੱਟਿਆ ਪਹਿਲਾਂ ਵੀ ਕਹਿੰਦੇ ਇੱਕ ਦੋ ਵਾਰੀ।
ਅ, ਕੋਈ ਇਹ ਡੈਪਥ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਹੋਊਗੀ, ਫਿਰ ਉਸ ਤੋਂ ਬਾਅਦ ਦੱਸ ਸਕਦੇ ਹਾਂ ਕਿ ਜਾਣਬੁੱਝ ਕੇ ਇਹਨਾਂ ਨੂੰ ਪਾਰਟੀਕੂਲਰਲੀ ਟਾਰਗੇਟ ਕੀਤਾ ਗਿਆ ਜਾਂ ਸਿਰਫ ਇਹ ਮਤਲਬ ਕਿਸੇ ਅਣਪਛਾਤੇ ਬੰਦੇ ਵੱਲੋਂ ਮੌਕੇ ਦਾ ਫਾਇਦਾ ਚੱਕ ਕੇ ਇਹਨਾਂ ਦਾ ਵੈਪਨ ਚੋਰੀ ਕੀਤਾ ਗਿਆ।
ਸਰ, ਉਹ ਡਰੇ ਬਹੁਤ, ਕਹਿੰਦੇ ਕਿ ਸੁਰੱਖਿਆ ਦਿੱਤੀ ਜਾਵੇ ਮੈਨੂੰ, ਕਾਫੀ ਕਹਿ ਰਹੇ।
ਬਿਲਕੁਲ ਜੀ, ਇਹਨਾਂ ਦੀ ਜੋ ਵੀ ਸੁਰੱਖਿਆ ਹੋਊਗੀ ਉਹਦੇ ਅਸੀਂ ਐਨਾਲਿਸਿਸ ਕਰਕੇ ਸੀਨੀਅਰ ਅਫਸਰਾਂ ਨੂੰ ਭੇਜਾਂਗੇ ਤੇ ਉਸ ਦੇ ਬੇਸਿਸ ਤੇ ਜੋ ਵੀ ਇਹਨਾਂ ਦੀ ਸੁਰੱਖਿਆ ਬਣਦੀ ਹੈ ਉਹ ਇਹਨਾਂ ਨੂੰ ਮੁਹੱਈਆ ਕਰਵਾਈ ਜਾਊਗੀ।
ਸਰ, ਕੱਲੀ ਰਿਵੋਲਵਰ ਤੇ ਹੋਰ ਵੀ ਕੋਈ ਸਮਾਨ ਖੜਿਆ ਇਹਨਾਂ ਦਾ?
ਅ, ਬਿਆਨਾਂ ਦੇ ਮੁਤਾਬਕ ਹਜੇ ਤੱਕ ਜੋ ਉਹਨੇ ਦੱਸਿਆ ਵਾ ਕਿ ਓਨਲੀ ਰਿਵਾਲਵਰ ਹੀ ਚੋਰੀ ਹੋਇਆ ਵਾ, ਹੋਰ ਕੋਈ ਪੈਸੇ ਦਾ ਜਾਂ ਗਹਿਣੇ ਦੀ ਹੋਰ ਕੋਈ ਚੋਰੀ ਸਾਹਮਣੇ ਨਹੀਂ ਆਈ।
ਉਧਰ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਆਸ-ਪਾਸ ਦੇ ਕੈਮਰੇ ਖੰਗਾਲੇ ਜਾਣਗੇ। ਸੀਸੀਟੀਵੀ ਕੈਮਰਿਆਂ ਤੋਂ ਵਿੱਚ ਜੋ ਫੁਟੇਜ ਸਾਹਮਣੇ ਆਏਗੀ, ਉਸ ਦੇ ਹਿਸਾਬ ਦੇ ਨਾਲ ਆਰੋਪੀਆਂ ਦਾ ਪਤਾ ਲਗਾਇਆ ਜਾਵੇਗਾ। ਪੁਲਿਸ ਨੂੰ ਡਰ ਹੈ ਕਿ ਲੁੱਟੀ ਹੋਈ ਪਿਸਤੌਲ ਦੇ ਨਾਲ ਇਹ ਲੋਕ ਕਿਸੇ ਵੱਡੀ ਘਟਨਾ ਨੂੰ ਅੰਜਾਮ ਦੇ ਸਕਦੇ ਨੇ, ਕਿਉਂਕਿ ਦੁਕਾਨ ਦੇ ਵਿੱਚੋਂ ਸੋਨੇ ਦੀ ਲੁੱਟ ਨਹੀਂ ਕੀਤੀ ਗਈ, ਸਿਰਫ ਪਿਸਤੌਲ ਹੀ ਲੁੱਟੀ ਗਈ ਹੈ। ਤੇ ਇਸ ਹਿਸਾਬ ਦੇ ਨਾਲ ਇਹ ਨੌਜਵਾਨ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲਈ ਇਹ ਪਿਸਤੌਲ ਲੈ ਕੇ ਗਏ ਹੋ ਸਕਦੇ ਨੇ, ਜਿਸ ਨੂੰ ਲੈ ਕੇ ਪੁਲਿਸ ਨੇ ਖਦਸ਼ਾ ਜ਼ਾਹਰ ਕੀਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਇਹਨਾਂ ਆਰੋਪੀਆਂ ਦਾ ਪਤਾ ਲਗਾ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਡੱਕਿਆ ਜਾਵੇਗਾ। ਅੰਮ੍ਰਿਤਸਰ ਤੋਂ ਪੰਕਜ ਮੱਲੀ ਦੀ report, live Punjabi TV.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi ਟੀਵੀ ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।